ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਜਾ ਰਹੇ ਸੀਗੇ ਕਿਤੇ ਘੁੰਮਣ, ਮੈਂ ਕਿਹਾ ਚਲੋ ਨਾਲ ਹੁੰਦੇ ਇੱਕ vlog ਬਣਾ ਲਈਏ, ਆਪਣੀ ਜ਼ਿੰਦਗੀ ਦਾ ਪਹਿਲਾ vlog. ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਵੀਡੀਓ ਦੇ ਵਿੱਚ। ਅਸੀਂ ਜਾ ਰਹੇ ਸੀਗੇ ਬਾਬਾ ਰਵਿਦਾਸ ਭਗਤ ਖੁਲਾਰਗੜ੍ਹ ਸਾਹਿਬ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਿਊ ਤੇ ਅਸੀਂ ਕਿੱਥੇ ਕਿੱਥੇ ਰੁਕੇ ਸੀਗੇ ਤੇ ਕੀ ਕੀ ਚੀਜ਼ਾਂ ਆਈਆਂ, ਤੁਹਾਨੂੰ ਸਾਰੀਆਂ ਦਿਖਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਜੋ ਬਣੇ ਰਹੋ ਵੀਡੀਓ ਨਾਲ। ਜਦੋਂ ਆਪਾਂ ਅਨੰਦਪੁਰ ਸਾਹਿਬ ਦੇ ਵਿੱਚ ਐਂਟਰ ਹੁੰਦੇ ਹਾਂ, ਇਹ ਗੁਰਦੁਆਰਾ ਸਾਹਿਬ ਆਉਂਦਾ ਚਮਕੌਰ ਸਾਹਿਬ, ਜਿਹੜਾ ਕਿ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਜਿਹੜਾ ਚਮਕੌਰ ਸਾਹਿਬ ਦੇ ਨਾਂ 'ਤੇ ਬਣਿਆ ਹੋਇਆ, ਬਹੁਤ ਵੱਡਾ ਗੁਰਦੁਆਰਾ। ਪਰ ਅਸੀਂ ਹਨੇਰਾ ਹੋਣ ਦੇ ਮੁਤਾਬਕ ਇੱਥੇ ਰੁਕ ਨਹੀਂ ਸਕੇ। ਅਸੀਂ ਖੜ੍ਹੇ ਸੀਗੇ ਜਾ ਕੇ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਜਾ ਕੇ ਅਸੀਂ ਰੋਟੀ ਪਾਣੀ ਖਾਧਾ ਸੀਗਾ ਅਤੇ ਇੱਥੇ ਸਾਨੂੰ ਖੜ੍ਹਨ ਦਾ ਟਾਈਮ ਨਹੀਂ ਮਿਲਿਆ, ਤਾਂ ਕਰਕੇ ਅਸੀਂ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀਗੇ। ਦੇਖੋ ਤੁਸੀਂ ਅਨੰਦਪੁਰ ਸਾਹਿਬ ਦੇਖ ਸਕਦੇ ਹੋ, ਰਾਤ ਦਾ ਵਿਊ, ਦੁਕਾਨਾਂ ਸਜੀਆਂ ਹੋਈਆਂ, ਸਾਰਾ ਕੁਛ ਕਿੰਨਾ ਸੋਹਣਾ ਲੱਗਦਾ ਪਿਆ। ਉਹ ਤੋਂ ਬਾਅਦ ਅਸੀਂ ਲਾਏ ਮੋਟਰਸਾਈਕਲ ਪਾਰਕਿੰਗ 'ਚ। ਰਾਤ ਨੂੰ ਅਸੀਂ ਰੋਟੀ ਪਾਣੀ ਖਾ ਕੇ ਗਿਆਰਾਂ ਕੁ ਵਜੇ ਪਹੁੰਚ ਗਏ ਸੀਗੇ ਬਾਬਾ ਰਵਿਦਾਸ ਭਗਤ ਜੀ ਦੇ ਗੁਰਦੁਆਰਾ ਸਾਹਿਬ, ਜਿਹੜਾ ਕਿ ਦੁੱਧ ਧਾਰਾ ਦੇ ਨਾਂ 'ਤੇ ਸਥਿਤ ਬਣਿਆ ਹੋਇਆ, ਜਿੱਥੇ ਬਾਬਾ ਜੀ ਨੇ ਦੁੱਧ ਕੱਢਿਆ ਸੀਗਾ ਪੱਥਰ ਚੱਕ ਕੇ। ਅਸੀਂ ਉੱਥੇ ਪਹੁੰਚ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਰਾਤ ਦਾ ਵਿਊ ਇੱਥੇ ਦਾ, ਕਿਉਂਕਿ ਅਸੀਂ ਰਾਤ ਨੂੰ ਪਹੁੰਚੇ ਸੀਗੇ, ਸਫ਼ਰ ਦਿਨੇ ਇੰਨਾ ਨਹੀਂ ਕੱਢਿਆ ਜਾਂਦਾ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਅਸੀਂ ਥੋੜ੍ਹਾ ਬਹੁਤ ਘੁੰਮੇ ਫਿਰੇ ਸੀਗੇ, ਘੁੰਮ ਫਿਰ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਕੁਛ ਇੱਥੇ ਕੀ ਕੀ ਬਣਿਆ ਹੋਇਆ, ਕਿੰਨਾ ਸੋਹਣਾ ਵਿਊ ਆ, ਤੁਹਾਨੂੰ ਹੁਣ ਦੀ ਵੀ ਦਿਖਾਉਂਦੇ ਹਾਂ। ਦੇਖੋ ਕਿੰਨਾ ਸੋਹਣਾ ਵਿਊ ਬਣਿਆ ਹੋਇਆ। ਅਤੇ ਆਹ ਸਾਹਮਣੇ ਸਰੋਵਰ ਬਣਿਆ ਹੋਇਆ, ਜਿੱਥੇ ਕਿ ਬਾਬਾ ਰਵਿਦਾਸ ਭਗਤ ਜੀ ਦੇ ਬੁੱਤ ਬਣਿਆ ਹੋਇਆ ਨਾਲ ਉੱਥੇ। ਉੱਥੋਂ ਇਹ ਸੱਚਖੰਡ ਸਰੋਵਰ ਕਿਹਾ ਜਾਂਦਾ। ਆਓ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ ਸਾਰਾ। ਦੇਖੋ ਰਾਤ ਦਾ ਵਿਊ। ਇਹ ਸਾਰਾ ਪਹਾੜੀ ਏਰੀਆ, ਇਹ ਪਹਾੜੀ ਏਰੀਆ ਬਹੁਤ ਉੱਚੇ ਤੌਰ 'ਤੇ ਬਣਿਆ ਹੋਇਆ ਇਹ। ਉਹ ਤੋਂ ਬਾਅਦ 'ਚ ਅਸੀਂ ਤੁਹਾਨੂੰ ਸੁਬਾਹ ਵੀ ਦਿਖਾਵਾਂਗੇ, ਜਿੱਥੇ ਬਾਬਾ ਜੀ ਨੇ ਚੱਕੀਆਂ ਚਲਾਈਆਂ ਸੀਗੀਆਂ। ਹੁਣ ਅਸੀਂ ਰਾਤ ਨੂੰ ਇਸ਼ਨਾਨ ਕਰਨ ਖੜ੍ਹੇ ਸੀਗੇ ਇੱਥੇ। ਇਸ਼ਨਾਨ ਕਰਕੇ ਅਸੀਂ ਰਾਤ ਨੂੰ ਇੱਥੇ ਰੁਕ ਗਏ ਸੀਗੇ। ਥੋੜ੍ਹਾ ਬਹੁਤ ਅਸੀਂ ਆਪਦਾ ਫਨ ਸਨ ਕੀਤਾ, ਠੀਕ ਹੈ। ਹਾਸਾ ਮਜ਼ਾਕ ਚੱਲ ਜ਼ਿੰਦਗੀ ਦੇ ਵਿੱਚ ਚੱਲਦਾ ਰਹਿੰਦਾ ਸੀ। ਹੱਸੇ ਖੇਡੇ, ਥੋੜ੍ਹਾ ਬਹੁਤ ਘੁੰਮੇ ਫਿਰੇ ਸਥਾਨ ਆਹ ਜਿੱਥੇ ਮੈਂ ਖੜ੍ਹਾ, ਇੱਥੇ ਬਣਿਆ ਹੋਇਆ ਦੁੱਧ ਧਾਰਾ। ਦੁੱਧ ਧਾਰਾ ਸੱਚਖੰਡ ਇੱਥੇ ਬਣਿਆ ਹੋਇਆ, ਜਿੱਥੇ ਬਾਬਾ ਜੀ ਨੇ ਦੁੱਧ ਕੱਢਿਆ ਸੀਗਾ। ਤੁਹਾਨੂੰ ਦਿਖਾਉਣਾ ਮੈਂ ਸਾਰਾ ਕੁਝ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਆਓ ਤੁਹਾਨੂੰ ਕਰਾਈਏ ਦਰਸ਼ਨ। ਆਹ ਪਵਨ ਸੋਹ, ਜਿੱਥੇ ਬਾਬਾ ਜੀ ਨੇ ਚੱਕੀ ਚਲਾਈ ਸੀਗੀ, ਇਹ ਉਹ ਪਟੇ ਨੇ ਜਿਹੜੇ ਇੱਧਰ ਲਿਆਂਦੇ ਹੋਏ ਨੇ। ਜਿਹੜੇ ਅਸਲ ਜਿੱਥੇ ਬਾਬਾ ਜੀ ਨੇ ਚੱਕੀ ਚਲਾਈ ਸੀ, ਉਹ ਤੁਹਾਨੂੰ ਅੱਗੇ ਦਿਖਾਊਂਗਾ। ਤੇ ਬਾਬਾ ਰਵਿਦਾਸ ਜੀ ਨੂੰ ਮੱਥਾ ਟੇਕ ਕੇ ਅਸੀਂ ਰਾਤ ਅਸੀਂ ਅੱਜ ਇੱਥੇ ਹੀ ਰੁਕਾਂਗੇ, ਰਾਤ ਸਾਡੀ ਇੱਥੇ ਹੀ ਰੁਕਣਾ ਸੀਗਾ, ਅਸੀਂ ਇੱਥੇ ਹੀ ਬੈਠਾਂਗੇ ਅੱਜ ਅਸੀਂ। ਤੁਹਾਨੂੰ ਕਰਾਉਣੇ ਆ ਦਰਸ਼ਨ ਸਾਰੇ, ਇੱਥੇ ਕਿੱਦਾਂ ਦਾ ਮਾਹੌਲ ਆ, ਬਾਬਾ ਜੀ ਦੇ ਦਰਸ਼ਨ ਕਰੋ। ਉਹ ਤੋਂ ਬਾਅਦ 'ਚ ਇੱਧਰ ਜਾਂਦੀ ਸੀਗੀ ਨਹਿਰ, ਜਿਹਨੂੰ ਦਰਿਆ ਕਹਿ ਦਿੰਦੇ ਆ ਵੱਡਾ, ਪਰ ਹੁਣ ਸੁੱਕਿਆ ਹੋਇਆ ਸੀਗਾ ਇਹ। ਚਲੋ ਮੈਂ ਕਿਹਾ ਚੱਲ ਕੈਦ ਕਰ ਲਈਏ ਇੱਕ ਨਾਲ। ਪਹਾੜ ਦੇਖੋ ਕਿੰਨਾ ਸੋਹਣਾ ਵਿਊ ਦਿਖਦਾ ਪਿਆ। ਉਹ ਤੋਂ ਬਾਅਦ 'ਚ ਅਸੀਂ ਸੁਬਾਹ ਉੱਠ ਕੇ ਜਦੋਂ ਕਰੇ ਦਰਸ਼ਨ ਬਾਬਾ ਜੀ ਦੇ, ਕਿਉਂਕਿ ਰਾਤ ਅਸੀਂ ਲੇਟ ਹੋ ਗਏ ਸੀ, ਆ ਕੇ ਅਸੀਂ ਪੈ ਗਏ ਮੱਥਾ ਟੇਕ ਕੇ। ਚਲੋ ਸੁਬਾਹ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ ਬਾਬਾ ਰਵਿਦਾਸ ਭਗਤ ਜੀ ਦਾ ਜਿਹੜਾ ਬਣਿਆ ਹੋਇਆ ਨਾ, ਦੇਖੋ ਵਾਹਿਗੁਰੂ ਵਾਹਿਗੁਰੂ। ਉਹ ਤੋਂ ਬਾਅਦ 'ਚ ਸਾਰਾ ਕੁਛ ਤੁਹਾਨੂੰ ਦਿਖਾਉਂਦੇ ਹਾਂ ਸੁਬਾਹ। ਹੁਣ ਅਸੀਂ ਤੜਕੇ ਉੱਠ ਕੇ ਜਦੋਂ ਆਏ ਸੀਗੇ, ਅਸੀਂ ਰਾਤ ਇੱਥੇ ਦਰਵਾਜ਼ਾ ਲੱਗਿਆ ਹੋਇਆ ਸੀਗਾ ਤੇ ਅੱਜ ਇਹਨਾਂ ਨੇ ਹੁਣ ਸੁਬਾਹ ਖੋਲ੍ਹਿਆ। ਹੁਣ ਤੁਹਾਨੂੰ ਦਿਖਾਉਂਦੇ ਹਾਂ ਵੀ ਅੰਦਰ ਕਿੱਦਾਂ ਦਾ ਵਿਊ ਆ। ਤੇ ਉੱਦਾਂ ਇੱਥੇ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਵੀਡੀਓ ਬਣਾਉਣ ਨਹੀਂ ਦਿੰਦੇ, ਪਰ ਅਸੀਂ ਸੁਬਾਹ ਸਾਜਰੇ ਉੱਠ ਖੜ੍ਹੇ ਸੀਗੇ। ਤੇ ਦੇਖੋ ਟਾਈਮ ਲੱਗਦਾ ਜਿੱਦਾਂ ਦਸ ਗਿਆਰਾਂ ਵਜੇ ਹੁੰਦੇ ਆ, ਪਰ ਇੱਥੇ ਟਾਈਮ ਛੇ ਵਜੇ ਹੋਏ ਸੀਗੇ। ਆਹ ਉਹ ਸਥਾਨ ਆ ਜਿੱਥੇ ਬਾਬਾ ਜੀ ਨੇ ਦੁੱਧ ਕੱਢਿਆ ਸੀਗਾ ਪੱਥਰ ਜਾ ਕੇ। ਉਹ ਦੇਖੋ ਤੁਸੀਂ ਨੀਚੇ ਦੇਖ ਸਕਦੇ ਹੋ ਜਿੱਥੇ ਬਾਬਾ ਜੀ ਨੇ ਦੁੱਧ ਕੱਢਿਆ ਸੀਗਾ। ਇੱਥੋਂ ਪੱਥਰ ਜਾ ਕੇ ਬਾਬਾ ਜੀ ਨੇ ਦੁੱਧ ਕੱਢਿਆ ਸੀ। ਦੇਖੋ ਹੁਣ ਸੁਬਾਹ 'ਚ ਵਿਊ ਕਿੰਨਾ ਸੋਹਣਾ ਬਣਿਆ ਹੋਇਆ ਨਾ ਸਾਰਾ, ਦੇਖ ਸਕਦੇ ਹੋ ਤੁਸੀਂ ਕਿੰਨਾ ਘੈਂਟ ਬਣਿਆ ਹੋਇਆ। ਅਸੀਂ ਉਹ ਤੋਂ ਬਾਅਦ ਅਸੀਂ, ਕਿਉਂਕਿ ਰਾਤ ਨੂੰ ਇੱਥੇ ਸਾਰੇ ਲੋਕ ਲੱਗ ਜਾਂਦਾ, ਇੱਥੇ ਜਾਣ ਨਹੀਂ ਦਿੰਦੇ, ਤੇ ਸੁਬਾਹ ਅਸੀਂ ਉੱਠ ਕੇ ਆ ਗਏ ਸੀਗੇ ਟਾਈਮ ਨਾਲ ਹੀ। ਤੇ ਟਾਈਮ ਨਾਲ ਅਸੀਂ ਆ ਕੇ ਸਾਰਾ ਦੇਖਣ ਲੱਗੇ ਆਲੇ ਦੁਆਲੇ ਸਰੋਵਰ ਦੇ ਅਸੀਂ ਜਾ ਕੇ ਆਏ, ਬਾਬਾ ਜੀ ਦੀ ਮੂਰਤ ਕੋਲੇ ਮੱਥਾ ਟੇਕ ਕੇ ਆਏ। ਉਹ ਤੋਂ ਬਾਅਦ ਅਸੀਂ ਕੁਝ ਆਪਦਾ ਹਾਸਾ ਮਜ਼ਾਕ ਕਰਕੇ ਆਏ। ਦੇਖੋ ਤੁਸੀਂ ਪਹਾੜ ਦੇਖ ਸਕਦੇ ਹੋ, ਸਰੋਵਰ ਦੇਖ ਸਕਦੇ ਹੋ, ਕਿੰਨਾ ਸੋਹਣਾ ਵਿਊ ਹੈ ਇੱਥੇ ਦਾ। ਜੇ ਤੁਹਾਨੂੰ ਕਦੇ ਮੌਕਾ ਮਿਲੇ ਤੁਸੀਂ ਜ਼ਰੂਰ ਜਾ ਕੇ ਆਇਓ ਬਾਬਾ ਰਵਿਦਾਸ ਭਗਤ ਖੁਲਾਰਗੜ੍ਹ ਸਾਹਿਬ। ਠੀਕ ਹੈ, ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਹੋਰ ਸਭ ਕੁਝ।
ਸੁਬਾਹ ਅਸੀਂ ਤਿਆਰ ਹੋ ਕੇ ਬਾਗੇ ਸੀਗੇ। ਖੁਲਾਰਗੜ੍ਹ ਸਾਹਿਬ ਤਾਂ ਉੱਪਰ ਬਣਿਆ ਹੋਇਆ, ਇਹਦੇ ਨਾਲੋਂ ਬਹੁਤ ਉੱਪਰ ਬਣਿਆ। ਦੁੱਧਧਾਰਾ ਸਾਹਿਬ ਨਾਲੋਂ ਖੁਲਾਰਗੜ੍ਹ ਸਾਹਿਬ ਜਿਹੜਾ ਪਿੰਡ ਆ, ਜਿੱਥੇ ਬਾਬਾ ਜੀ ਨੇ ਚੱਕੀਆਂ ਚਲਾਈਆਂ ਸੀਗੀਆਂ, ਉਹ ਬਹੁਤ ਉੱਪਰ ਬਣਿਆ ਹੋਇਆ ਪਹਾੜੀ ਏਰੀਏ ਦੇ ਵਿੱਚ। ਆਓ ਤੁਹਾਨੂੰ ਦਿਖਾਉਂਦੇ ਹਾਂ, ਉਹਦੇ ਵੀ ਦਰਸ਼ਨ ਕਰਾਉਂਦੇ ਹਾਂ। ਦੇਖੋ ਸੁਬਾਹ ਦਾ ਵਿਊ। ਅਸੀਂ ਪਹੁੰਚ ਗਏ ਸੀਗੇ ਜਿੱਥੇ ਬਾਬਾ ਜੀ ਨੇ ਚੱਕੀਆਂ ਚਲਾਈਆਂ ਨੇ। ਤੁਸੀਂ ਦੇਖ ਸਕਦੇ ਹੋ, ਇਹ ਬਾਬਾ ਜੀ ਨੇ ਜਿੱਥੇ ਚੱਕੀਆਂ ਚਲਾਈਆਂ ਨੇ, ਆਹ ਉਹ ਸਥਾਨ ਆ। ਤੁਸੀਂ ਪੜ੍ਹ ਸਕਦੇ ਹੋ, ਤਪ ਸਥਾਨ Guru ravidas maharaj ji, ਪੁਰਾਤਨ ਤੇਰਾਂ ਪੰਦਰਾਂ ਈਸਵੀ। ਤੁਸੀਂ ਦੇਖ ਸਕਦੇ ਹੋ। ਆਓ ਕਰੋ ਦਰਸ਼ਨ ਤੁਸੀਂ ਵੀ। ਦਰਸ਼ਨ ਕਰਨ ਤੋਂ ਬਾਅਦ ਅਸੀਂ ਜੋ ਚੀਜ਼ਾਂ ਇੱਥੇ ਦੇਖੀਆਂ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਇਹ ਬਾਬਾ ਜੀ ਦੇ ਸਮੇਂ ਦੇ ਪੱਥਰ ਨੇ, ਠੀਕ ਹੈ, ਜਿਹੜੇ ਬਾਬਾ ਜੀ ਦੇ ਪੱਥਰ ਰੱਖੇ ਹੋਏ ਸੀਗੇ, ਮਹਾਰਾਜ ਦਾ ਸਰੂਪ। ਉਹ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਚੱਕੀਆਂ ਜਿਹੜੀਆਂ ਬਾਬਾ ਜੀ ਨੇ ਚਲਾਈਆਂ ਸੀਗੀਆਂ, ਉਹ ਵੀ ਤੁਹਾਨੂੰ ਦਿਖਾਉਣਾ। ਬਾਬਾ ਰਵਿਦਾਸ ਜੀ ਅਸੀਂ ਸੁਬਾਹ ਆ ਗਏ ਸੀਗੇ ਅਤੇ ਸੁਬਾਹ ਆਉਣ ਸਾਰ ਅਸੀਂ ਨੈਣਾ ਦੇਵੀ ਵੱਲ ਨੂੰ ਚਲੇ ਗਏ ਸੀਗੇ। ਮਾਤਾ ਦੇ ਦਰਬਾਰ ਵੱਲ ਮੱਥਾ ਟੇਕਣ ਚਲੇ ਗਏ ਸੀਗੇ। ਨਾਲ ਦੇ ਮੁੰਡੇ ਕਹਿੰਦੇ ਵੀ ਆਪਾਂ ਚਲੋ ਇੱਧਰ ਆਏ ਹੋਏ ਹਾਂ, ਹੁਣ ਆਪਾਂ ਨੈਣਾ ਦੇਵੀ ਵੀ ਜਾ ਆਈਏ। ਅਤੇ ਨੈਣਾ ਦੇਵੀ ਦਾ ਤੁਸੀਂ ਵਿਊ ਦੇਖੋ ਕਿੰਨਾ ਚੰਗਾ। ਅਸੀਂ ਪਹੁੰਚ ਗਏ ਸੀ ਤਾਂ ਜਮਾਂ ਉੱਪਰ ਸਿਰੇ 'ਤੇ ਅਸੀਂ ਮੋਟਰਸਾਈਕਲ ਲੈ ਗਏ ਸੀ ਉੱਪਰ, ਜਿੱਥੇ ਲਿਫਟ ਚੱਲਦੀ ਆ। ਦੇਖੋ ਤੁਸੀਂ ਵਿਊ ਆਲੇ ਦੁਆਲੇ ਦੇਖ ਸਕਦੇ ਹੋ, ਕਿੰਨਾ ਸੋਹਣਾ ਮਾਹੌਲ ਹੋਇਆ ਹੋਇਆ। ਠੰਡਾ ਠੰਡਾ ਮੌਸਮ ਸੀਗਾ। ਅਸੀਂ ਚੱਲ ਆਪਦਾ ਹਾਸਾ ਮਜ਼ਾਕ ਕਰਦੇ ਕਰਦੇ ਮੱਥਾ ਟੇਕਣ ਚਲੇ ਗਏ ਉੱਪਰ। ਨੈਣਾ ਦੇਵੀ ਵਾਲੇ ਦਰਬਾਰ 'ਚੋਂ ਉਤਰਦੇ ਹੋਏ ਅਸੀਂ ਜਦੋਂ ਮੋਟਰਸਾਈਕਲ ਨੀਚੇ ਲੈ ਕੇ ਆਏ ਤਾਂ ਸਾਡੇ ਟਾਇਰ ਦੀ ਟਿਊਬ ਪਾੜ ਗਈ ਸੀ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਕਿੱਸਾ ਵੀ ਇੱਕ ਨਾਲ ਰੱਖਣਾ ਜ਼ਰੂਰੀ ਹੁੰਦਾ ਨਾ। ਦੇਖੋ ਸਾਡੇ ਟਾਇਰ ਦੀ ਟਿਊਬ ਪਾੜ ਗਈ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗੀ ਕਿਹਦੀ ਨਾ। ਟਾਇਰ ਪਵਾਉਣ ਤੋਂ ਬਾਅਦ ਅਸੀਂ ਫਿਰ ਦੇਖਿਆ ਨਹਿਰਾਂ, ਜਿਹੜੀਆਂ ਚਾਰ ਨਹਿਰਾਂ ਆਪਸ ਵਿੱਚ ਇਕੱਠੀਆਂ ਹੁੰਦੀਆਂ ਨੇ, ਪਰ ਇਹ ਆਪਸ ਵਿੱਚ ਮਿਲਦੀਆਂ ਨਹੀਂ ਹੈਗੀਆਂ। ਤੁਸੀਂ ਆਹ ਦੇਖ ਸਕਦੇ ਹੋ, ਇੱਧਰੋਂ ਤਿੰਨ ਨਹਿਰਾਂ ਚਾਰ ਇਕੱਠੀਆਂ ਹੁੰਦੀਆਂ ਨੇ, ਪਰ ਜਿਹੜੀ ਆਹ ਨਹਿਰ ਆਉਂਦੀ ਆ, ਇਹ ਇਹਨਾਂ ਦੇ ਥੱਲੋਂ ਦੀ ਚੱਲਦੀ ਪਈ ਆ। ਜਿਹੜੀ ਤੁਹਾਨੂੰ ਮੈਂ ਨਹਿਰ ਦਿਖਾਉਣਾ, ਇਹ ਨਹਿਰ ਦੇ ਥੱਲੋਂ ਦੀ ਚੱਲਦੀ ਹੋਈ ਆ।